ਮੰਡੀਆਂ ਕਣਕ ਦੇ ਨਾਲ ਭਰੀਆਂ ਹੋਈਆਂ ਨੇ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਬੋਰੀਆਂ ਦੇ ਜਿਹੜੇ ਭੰਡਾਰ ਲੱਗੇ ਹੋਏ ਨੇ ਤੇ ਬੇਮੌਸਮੀ ਜਿਹੜੀ ਬਰਸਾਤ ਵੀ ਹੋਣ ਲੱਗ ਗਈ ਹੈ। ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਗੱਲ ਕਰਦੇ ਹਾਂ। ਬਾਪੂ ਜੀ, ਬੋਰੀਆਂ ਭਰੀਆਂ, ਬਰਸਾਤ ਵੀ ਬੇਮੌਸਮੀ ਸ਼ੁਰੂ ਹੋ ਗਈ ਹੈ, ਕੀ ਲੱਗ ਰਿਹਾ ਕਿ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ ਜਾਇਜ਼ ਨੇ?
ਬਿਲਕੁਲ ਪ੍ਰਬੰਧ ਨਹੀਂ ਹੈਗੇ ਬਾਈ ਜੀ। ਸਾਨੂੰ ਚਾਰ ਚਾਰ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਅਸੀਂ ਸਾਡਾ ਫਰਜ਼ ਹੈਗਾ ਵੀ ਅਸੀਂ ਕਣਕ ਸੁੱਕੀ ਫਸਲ ਲਿਆਈਏ। ਇਹ ਇੰਤਜ਼ਾਮ ਤਾਂ ਸਾਡੇ ਆੜ੍ਹਤੀਆਂ ਨਾਲ ਕਰਨਾ ਹੁੰਦਾ ਜੀ, ਇਹ ਉਹ ਬਿਲਕੁਲ ਇੰਤਜ਼ਾਮ ਨਹੀਂ ਹੈਗੇ। ਤਰਪਾਲਾਂ ਮਾੜੀ ਮੋਟੀਆਂ ਕਿਤੇ ਇੱਕ ਅੱਧੀ ਤਰਪਾਲ ਪਈ ਹੈ ਜੀ ਮੰਡੀ 'ਚ ਵਿੱਚ, ਉਹੀ ਲਿਆ ਕੇ ਪਾ ਦਿੰਦੇ, ਆਪਣੇ ਘਰੋਂ ਤਰਪਾਲਾਂ ਲਿਆ ਕੇ ਪਾਉਂਦੇ ਆ ਜੀ। ਉਹੀ ਕੋਈ ਸੱਤਰ ਸਾਲ ਤੋਂ ਇਹੀ ਚੱਲ ਰਿਹਾ ਜੀ, ਇਹਨਾਂ ਦਾ ਕੋਈ ਬਦਲਾ ਨਹੀਂ, ਕੋਈ ਕੁਛ ਨਹੀਂ, ਕੋਈ ਬਦਲਾਅ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਉੱਦਾਂ ਹੀ ਉੱਦਾਂ ਹੀ ਜ਼ਿਮੀਂਦਾਰ ਧੱਕੇ ਖਾਂਦਾ ਜੀ।
ਕਿਸਾਨ ਜਿਹੜਾ ਬੜੀ ਮਿਹਨਤ ਨਾਲ ਛੇ ਮਹੀਨੇ ਪੂਰੇ ਦੇ ਬਾਅਦ ਲਿਆ ਕੇ ਮੰਡੀਆਂ 'ਚ ਰੱਖਦਾ, ਪਰ ਉਹਦੀ ਕੋਈ ਭਰਪਾਈ ਨਹੀਂ ਹੁੰਦੀ ਹੈਗੀ। ਕਿਉਂ ਸਰਕਾਰ ਨੂੰ ਕੋਈ ਸੁਣਵਾਈ, ਕਿਉਂਕਿ ਲਗਾਤਾਰ ਹੀ ਇਸ ਤਰ੍ਹਾਂ ਦਾ ਹਰ ਵਾਰ ਦਾ ਇਹ ਜਿਹੜਾ ਸਿਸਟਮ ਹੈ ਹਿੱਲਿਆ ਪਿਆ ਸਰਕਾਰ ਦਾ।
ਬਿਲਕੁਲ ਜੀ, ਬਿਲਕੁਲ ਜੀ, ਕੋਈ ਪ੍ਰਬੰਧ ਨਹੀਂ ਹੈਗਾ ਜੀ। ਉਹੀ ਉਹੀ ਚੱਲ ਰਿਹਾ, ਕਈ ਸਾਲਾਂ ਤੋਂ ਉਹੀ ਚੱਲ ਰਿਹਾ ਜੀ। ਪਹਿਲਾਂ ਕਿਸਾਨ ਦੀ ਵੈਸੇ ਹੀ ਮਾਰ ਪਈ ਹੁੰਦੀ ਜੀ, ਜਦੋਂ ਕਿਸੇ ਤਰੀਕੇ ਨਾਲ ਬੰਦਾ ਕਿਸਾਨ ਆਪਣੀ ਮੰਡੀ 'ਚ ਫਸਲ ਲਿਆ ਜਾਂਦਾ, ਉੱਥੇ ਉਹਦੀ ਫੇਰ ਬੇ ਬੇਕਦਰੀ ਹੁੰਦੀ ਹੈ ਜੀ। ਕੋਈ ਸੁਣਵਾਈ ਨਹੀਂ ਜੀ। ਤੁਹਾਡੇ ਸਾਹਮਣੇ ਹੈ ਜੀ, ਸਾਰੀਆਂ ਬੋਰੀਆਂ ਦੇਖੋ, ਕਣਕਾਂ 'ਚ ਪਾਣੀ ਪੈ ਕੇ ਪੈ ਜਾਂਦਾ, ਕ- ਕਿਤੇ ਨਾ ਕਿਤੇ ਪਾਣੀ ਤੁਹਾਡੇ ਸਾਹਮਣੇ ਖੜਾ ਜੀ। ਹੁਣ ਅਸੀਂ ਕੀ ਕਰ ਸਕਦੇ ਜੀ? ਅਸੀਂ ਤਾਂ ਬੇ- ਉਹੀ ਪਹਿਲਾਂ ਚਾਰ ਦਿਨ ਬੈਠੇ ਹੋਏ, ਦੋ ਦਿਨ ਸਾਡੇ ਹੋਰ ਲੱਗ ਜਾਣੇ ਜੀ। ਹਫ਼ਤਾ ਘਰ ਦਾ ਕੰਮ ਛੱਡੇ ਨੂੰ ਹੋ ਗਿਆ ਜੀ।
ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੁਛ ਨਜ਼ਰ ਆ ਰਿਹਾ?
ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੈ। ਆ ਤੁਹਾਡੇ ਸਾਹਮਣੇ ਜੀ, ਜੇ ਪ੍ਰਬੰਧ ਹੋਵੇ ਤਰਪਾਲਾਂ ਦਾ ਨਾ ਕੋਈ ਹੈ। ਇਹ ਸਗੋਂ ਇਹਨਾਂ ਨੂੰ ਲੇਬਰ ਲਾ ਗਿਆ, ਬੋਰੀਆਂ ਬਾਰੀਆਂ ਚੱਕਣੀਆਂ ਚਾਹੀਦੀ ਸੀਗੀਆਂ ਜੀ। ਇਹਨਾਂ ਨੇ ਫਿਰ ਦੇਖੋ ਆ ਉਰੀ ਕਰੇ ਲਾਤੇ, ਫਿਰ ਨਾ ਤਾਰ ਲੇਬਰ ਕਰਨੀ ਬਹੁਤ ਔਖੀ ਹੋ ਰਹੀ।
ਲੇਬਰ ਮਿਲ ਨਹੀਂ ਰਹੀ ਹੈਗੀ?
ਲੇਬਰ ਦਾ ਇੰਤਜ਼ਾਮ ਇਹਨਾਂ ਨੇ ਕਰਨਾ ਜੀ, ਇਹ ਇਹਨਾਂ ਦਾ ਅ, ਵਪਾਰੀਆਂ ਦਾ ਕੰਮ ਹੁੰਦਾ ਜੀ। ਲੇਬਰ ਦਾ ਇੰਤਜ਼ਾਮ ਅਸੀਂ ਥੋੜ੍ਹੀ ਕਰਨਾ, ਅਸੀਂ ਤਾਂ ਆਪਣਾ ਕੰਮ ਕਰਕੇ ਉਰੇ ਆ ਗਏ। ਲੇਬਰ ਦਾ ਇੰਤਜ਼ਾਮ ਕਰਨਾ ਸਾਡੇ ਆੜ੍ਹਤੀਆਂ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ। ਸਾਡੀ ਡਿਊਟੀ ਹੈ ਫਸਲ ਸੁੱਕੀ ਲੈ ਕੇ ਆਉਣ ਦਾ, ਇਹ ਇਹ ਤਾਂ ਇਹਨਾਂ ਦਾ ਪ੍ਰਬੰਧ ਹੈ ਜੀ।
ਜਿਸ ਤਰ੍ਹਾਂ ਕਿ ਤਿੰਨ ਤਿੰਨ ਦਿਨ ਜਾਂ ਪੰਜ ਪੰਜ ਦਿਨ ਹੋ ਗਏ, ਲਿਫਟਿੰਗ ਵੀ ਨਹੀਂ ਹੋ ਰਹੀ ਹੈਗੀ, ਕੁਛ ਵੀ ਨਹੀਂ ਕਰ ਰਹੇ।
ਨਹੀਂ ਜੀ, ਦੇਖੋ ਤੁਹਾਡੇ ਸਾਹਮਣੇ ਜੀ, ਹੁਣ ਅ, ਇੱਕ ਰਾਤ ਇੱਕ ਟਰੱਕ ਆਇਆ ਸੀਗਾ, ਉਹ ਭਰਿਆ ਜੀ ਇਹਨਾਂ ਨੇ। ਉਹ ਉਹੀ ਲੇਬਰ ਪੰਜ ਸੱਤ ਬੰਦੇ ਉਹੀ ਟਰੱਕ ਭਰਨ ਆ ਜਾਂਦੇ ਆ ਤੇ ਚਾਰ ਢੇਰੀਆਂ ਫਿਰ ਨ- ਉਹ ਮਤਲਬ ਭਰਨੇ ਤੋਂ ਰਹਿ ਜਾਂਦੀਆਂ ਜੀ।
ਪ੍ਰਸ਼ਾਸਨ ਦੇ ਜਿਹੜੇ ਅ, ਅਧਿਕਾਰੀ ਨੇ ਉਹ ਇੱਥੇ ਮੌਜੂਦ ਨੇ, ਲੱਗੇ ਹੋਏ ਨੇ ਚੈਕਿੰਗ ਕਰਨ ਵਾਸਤੇ, ਲੱਗ ਰਿਹਾ ਕਿ ਕੁਛ ਕਰਨਗੇ?
ਮੈਨੂੰ ਤਾਂ ਕੁਛ ਨਹੀਂ ਲੱਗ ਰਿਹਾ ਜੀ। ਸਾਨੂੰ ਚਾਰ ਦਿਨ ਹੋ ਗਏ, ਹੁਣ ਤੱਕ ਚਾਰ ਦਿਨ ਤਾਂ ਪਹਿਲਾਂ ਕੀਤਾ ਸੀ, ਪਹਿਲਾਂ ਬਰਸਾਤ ਹੋਈ ਸੀ, ਪਹਿਲਾਂ ਤਿੰਨ ਦਿਨ ਉੱਥੇ ਵੇਸਟ ਹੋ ਗਏ ਜੀ। ਹੁਣ ਦੁਬਾਰਾ ਹੋਈ, ਹੁਣ ਦੋ ਤਿੰਨ ਦਿਨ ਫੇਰ ਵੇਸਟ ਹੋ ਜਾਣੇ ਕੋਈ।
ਇਹ ਕਣਕ ਹੈ, ਜਿਸ ਤਰ੍ਹਾਂ ਕਣਕ ਹੈ ਬਰਸਾਤ ਨਾਲ ਸਲਾਬੀ ਹੋ ਜਾਂਦੀ ਹੈ ਤੇ ਇਹ ਵਿਕ ਸਕਦੀ ਹੈ ਹੁਣ?
ਦੇਖੋ ਜੀ, ਇਹਨੂੰ ਸੁਕਾਉਣਾ ਪਏਗਾ ਮਾੜਾ ਮੋਟਾ। ਜਿੱਥੇ ਹੁਣ ਪਾਣੀ ਪੈ ਗਿਆ, ਜਿੱਥੇ ਚੱਲ ਢੱਕੀਆਂ ਹੋਈਆਂ ਉਹ ਤਾਂ ਚੱਲ ਬਚ ਜਾਣਗੀਆਂ, ਜਿਹੜੇ ਨਹੀਂ ਢੱਕੀਆਂ ਹੋਈਆਂ ਉਹ ਤੁਹਾਡੇ ਸਾਹਮਣੇ ਅ, ਮਤਲਬ ਫੁੱਟ ਫੁੱਟ ਸਿਰ ਵਿੱਚ ਚਲੇ ਜਾਂਦੇ, ਉਹਨੂੰ ਸੁਕਾਉਣਾ ਪਊਗਾ, ਨਹੀਂ ਤਾਂ ਫਿਰ ਬੇ- ਉਹ- ਉਹਨੂੰ ਉਹ ਲੱਗ ਜਾਏਗੀ, ਸੁਥਰੀ ਲੱਗ ਜਾਏਗੀ।
ਤੇ ਇਹ ਤੇ ਫਿਰ ਇਹ ਖਰਾਬ ਸਾਰੀ ਹੋ ਜਾਂਦੀ।
ਹਾਂ, ਖਾਣ ਦੇ ਬੇ- ਖਾਣ ਤੋਂ ਫਿਰ ਬੇਕਾਰ ਹੋ ਜਾਏਗੀ ਜੀ, ਉਹਨੂੰ ਸ- ਸਲਾਬ ਜਾਏਗੀ ਜੀ, ਉਹ ਵੀ ਉਹ ਸੁਸਰੀ ਪੈ ਜਾਏਗੀ ਉਹਦੇ ਵਿੱਚ।
ਜਿਸ ਤਰ੍ਹਾਂ ਕਿ ਲਗਾਤਾਰ ਇਹ ਮੌਸਮ ਵਿਭਾਗ ਵੱਲੋਂ ਦੱਸਿਆ ਜਾ ਰਿਹਾ ਕਿ ਬਾਰਿਸ਼ ਹੋਏਗੀ, ਤੇ ਕਿੰਨੀ ਜਲਦੀ ਇਹ ਚੱਕ ਲੈਣੀ ਚਾਹੀਦੀ ਹੈ?
ਹਮ, ਦੇਖੋ ਜੀ, ਹੁਣ ਇਹ ਤਾਂ ਇਹਨਾਂ ਦਾ ਇਹਦਾ ਕੰਮ ਇਹਨਾਂ ਦਾ ਜੀ, ਹੁਣ ਸਾਡਾ ਕੰਮ ਤੇ ਸਰ ਮੰਡੀ ਦੇ ਸਭ ਇੱਥੇ ਲਿਆਉਣ ਦਾ ਜੀ, ਉਹ ਤੇ ਇਹਨਾਂ ਦਾ ਪ੍ਰਸ਼ਾਸਨ ਦਾ ਕੰਮ ਹੈ ਜੀ, ਇਹਨਾਂ ਦਾ ਵਪਾਰੀਆਂ ਦਾ ਕੰਮ ਹੈ ਜੀ ਉੱਤੇ ਚੱਕਣਾ।
ਮੰਡੀਆਂ ਦੇ ਕਿਸੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ ਹੁਣ?
ਕੋਈ ਆਏਗਾ ਤਾਂ ਹੀ ਮਿਲਾਂਗੇ ਜੀ, ਅਸੀਂ ਤਾਂ ਹੁਣ ਆਪਣੀ ਢੇਰੀ ਕੋਲ ਬੈਠੇ ਹਾਂ ਜੀ, ਉੱਥੇ ਸਾਡੇ ਕੋਲ ਕੋਈ ਪੁੱਛਣ ਆਊਗਾ ਅਸੀਂ ਤਾਂ ਹੀ ਦੱਸਾਂਗੇ, ਸਾਡੇ ਕੋਲ ਕੋਈ ਨਹੀਂ ਆਉਂਦਾ ਹੈਗਾ ਜੀ।
ਤੇ ਉਹ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਨੂੰ ਮਾਰ ਪੈ ਰਹੀ ਹੈ ਇੱਕ ਤੇ ਬਰਸਾਤ ਦੀ ਤੇ ਉੱਪਰੋਂ ਪ੍ਰਸ਼ਾਸਨ ਵੱਲੋਂ, ਕਿਉਂਕਿ ਪ੍ਰਸ਼ਾਸਨ ਵੀ ਕੋਈ ਇਹਨਾਂ ਨੂੰ ਰਾਹ ਨਹੀਂ ਦੇ ਰਿਹਾ, ਲੇਬਰ ਇਹਨਾਂ ਨੂੰ ਮਿਲ ਨਹੀਂ ਰਹੀ ਹੈਗੀ। ਬੋਰੀਆਂ ਦੇ ਵਿੱਚ ਜਿਵੇਂ ਸਲਾਬੀ ਹੋਈ ਜਿਹੜੀ ਬੋਰੀਆਂ ਨੇ, ਕਣਕ ਵਿੱਚ ਪਈ ਹੋਈ ਹੈ। ਇਹਨਾਂ ਦਾ ਕਹਿਣਾ ਕਿ ਇਹ ਖਰਾਬ ਹੁੰਦੀ ਅ, ਹੋਈ ਹੋਈ ਜਾਏਗੀ, ਜੇ ਅਗਰ ਨਾ ਇਹਨੂੰ ਚੱਕਿਆ ਤੇ ਸੁਸਰੀ ਪੈ ਜਾਏਗੀ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।